ਨਹੀਂ ਪਤਾ, ਉਹ ਇਹ ਹੈ ਕਿ ਅੰਗਰੇਜ਼ੀ ਗਾਵਾਂ ਦੇ ਦੁੱਧ ਦੇ ਅੰਦਰ ਇੱਕ BCM7 ਨਾਮ ਦਾ ਤੱਤ ਪਾਇਆ ਜਾਂਦਾ ਹੈ, ਜਿਸ ਨੂੰ ਕਹਿੰਦੇ ਨੇ ਬੀਟਾ ਕੈਸੋਮੋਰਫਿਨ। ਔਰ ਇਹ ਨਿਊਜ਼ੀਲੈਂਡ ਦੇ ਸਾਇੰਟਿਸਟ ਨੇ ਕੀਥ ਵੁੱਡਫੋਰਡ, ਜਿਨ੍ਹਾਂ ਨੇ ਇੱਕ ਕਿਤਾਬ ਲਿਖੀ ਹੈ ਡੀਵਲ ਇਨ ਦਾ ਮਿਲਕ, ਦੁੱਧ ਦੇ ਵਿੱਚ ਰਾਖਸ਼। ਉਹਨਾਂ ਨੇ ਸਿੱਧ ਕੀਤਾ ਕਿ ਇਸ ਅੰਗਰੇਜ਼ੀ ਗਾਂ ਦੇ HF ਦੇ ਦੁੱਧ ਪੀਣ ਦੇ ਨਾਲ ਸਾਡੇ ਅੰਦਰ diabetic type 1, cancer, heart attack, autism, ਇਹ ਬਿਮਾਰੀਆਂ ਉਹ ਦੁੱਧ ਲਾਉਂਦਾ ਹੈ। ਔਰ NBAGR, National Bureau of Animal Genetic Resource, Karnal, ਸਾਡੇ ਇੰਡੀਆ ਦਾ ਇੱਕ ਬਹੁਤ ਵੱਡਾ ਅਦਾਰਾ ਹੈ ਕਰਨਾਲ ਦੇ ਵਿੱਚ, ਉਹਨਾਂ ਦੇ ਸਾਇੰਟਿਸਟਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਅੰਗਰੇਜ਼ੀ ਗਾਂ ਦਾ ਦੁੱਧ ਜਿਹੜਾ ਹੈ ਉਹ ਬਿਮਾਰੀਆਂ ਪੈਦਾ ਕਰ ਰਿਹਾ। ਬੇਸ਼ੱਕ ਉਹਦੀ ਤਾਦਾਦ ਜ਼ਿਆਦਾ, ਲੇਕਿਨ ਉਹ ਕੁਆਲਿਟੀ ਮਿਲਕ ਨਹੀਂ ਹੈ। ਸਾਡੀਆਂ ਜਿਹੜੀਆਂ ਇਹ ਦੇਸੀ ਗਾਵਾਂ ਨੇ, ਜਦ ਇਹਨਾਂ ਦੇ ਦੁੱਧ ਦਾ ਉਹਨਾਂ ਕੰਟਰੀਜ਼ ਨੇ ਸਰਵੇਖਣ ਕੀਤਾ ਤੇ ਉਹਨਾਂ ਨੇ ਪਾਇਆ ਕਿ ਜ਼ੀਬੂ ਕੈਟਲਸ, ਸਾਡੇ ਭਾਰਤ ਦੀਆਂ 37 ਦੇਸੀ ਪ੍ਰਜਾਤੀਆਂ ਨੇ ਇਸ ਭਾਰਤ ਦੇ ਵਿੱਚ ਜਿਹੜੀਆਂ ਦੇਸੀ ਗਾਵਾਂ ਦੀਆਂ ਨੇ, ਜਿਨ੍ਹਾਂ ਚੋਂ ਸਰਵ ਸ਼੍ਰੇਸ਼ਠ ਸਾਹੀਵਾਲ, ਗੀਰ, ਕਾਂਕਰੇਜ, ਥਾਰਪਾਰਕਰ ਤੇ ਰਾਠੀ ਹੈ। ਇਹ ਪੰਜ ਦੁਧਾਰੂ ਨਸਲਾਂ ਨੇ। ਇਹਨਾਂ ਦੇ ਦੁੱਧ ਦੇ ਅੰਦਰ ਕੋਈ ਵੀ ਐਸਾ ਤੱਤ ਨਹੀਂ ਹੈ ਜਿਹੜਾ ਸਾਡੇ ਸਰੀਰ ਦੇ ਲਈ ਕੋਈ ਹਾਨੀਕਾਰਕ ਹੋਵੇ। ਇਸ ਤੋਂ ਉਲਟ ਜੋ ਇਹਨਾਂ ਦੇ ਵਿੱਚ ਨਿਊਟ੍ਰੀਸ਼ੀਅਸ ਵੈਲਿਊ ਹੈਗੀਆਂ ਨੇ, ਇਹਨਾਂ ਦਾ ਜਿਹੜਾ ਦੁੱਧ ਹੈ ਫੋਰਨ ਕੰਟਰੀਜ਼ ਦੇ ਵਿੱਚ A2 milk ਦੇ ਨਾਂ ਤੇ ਵੇਚਿਆ ਜਾ ਰਿਹਾ। ਉਸ ਦੀ ਪੈਕਿੰਗ ਉਹ 3 ਗੁਣਾ ਜ਼ਿਆਦਾ ਮਹਿੰਗਾ ਵਿਕਦਾ ਹੈ ਅੰਗਰੇਜ਼ੀ ਗਾਂ ਦੇ ਨਾਲੋਂ, ਔਰ ਉਸ ਨੂੰ ਪੂਰੇ ਵਰਲਡ ਦੀ ਮਾਰਕੀਟ ਦੇ ਵਿੱਚ ਲੈ ਕੇ ਜਾਣ ਦਾ ਉਹਨਾਂ ਦਾ ਪ੍ਰਯਾਸ ਹੈ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ। ਬਾਹਰਲੇ ਦੇਸ਼ਾਂ ਵਾਲੇ ਸਾਡੀ ਦੇਸੀ ਗਾਂ ਦੇ ਪ੍ਰਤੀ ਇੰਨੇ ਜਾਗਰੂਕ ਨੇ ਔਰ ਇਸ ਦੀ ਮਿਲਕ ਦੀ ਕੁਆਲਿਟੀ ਦੇ ਪ੍ਰਤੀ ਇੰਨੇ ਜਾਗਰੂਕ ਨੇ, ਔਰ ਬੜੀ ਵਿਡੰਬਣਾ ਦੀ ਗੱਲ ਹੈ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਔਰ ਭਾਰਤ ਦੇ ਰਹਿਣ ਵਾਲੇ ਅਸੀਂ ਆਪਣੀ ਦੇਸੀ ਗਾਵਾਂ ਨੂੰ ਇਗਨੋਰ ਕੀਤਾ ਹੋਇਆ ਹੈ।